ਕਿ ਬਲਰਾਮ ਚੌਧਰੀ ਨੇ ਜਿਹੜੇ ਹਾਤਿਆਂ ਦੇ ਠੇਕੇਦਾਰ ਨੇ ਇੱਥੇ ਉਹਨਾਂ ਦੇ ਇਤੇ ਨੌਕਰ ਰਹਿੰਦੇ ਸੀਗੇ ਅੱਜ ਉਹ ਆਪਣੇ ਕੰਮ ਤੇ ਗਏ ਹੋਏ ਸੀਗੇ ਹਾਤਿਆਂ ਦੇ ਵਿੱਚ ਤੇ ਅੱਜ ਤੇ ਅੱਗ ਲੱਗੀ ਰਾਗੀਰਾਂ ਨੇ ਦੱਸਿਆ ਵੀ ਉੱਥੇ ਕੋਈ ਧੂਆ ਨਿਕਲ ਰਿਹਾ ਮੌਕੇ ਤੇ ਸਾਡੀ 112 ਨੰਬਰ ਜਿਹੜੀ ਸੀਗੀ ਜਟੂ ਪਹੁੰਚ ਗਈ ਬਿਜਲੀ ਦਾ ਸ਼ਾਰਟ ਸਰਕਲ ਹੋ ਗਿਆ ਜੀ ਉਹਦੇ ਕਰਕੇ ਅੱਗ ਲੱਗ ਗਈ ਤੇ ਕਿੰਨਾ ਨੁਕਸਾਨ ਨੁਕਸਾਨ ਜੀ ਉਹਦੇ ਡੀਪ ਫ੍ਰੀਜ਼ਰ ਪਏ ਸੀਗੇ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਮੁੰਜੇ ਬਿਸਤਰੇ ਸੀਗੇ ਹੈਗਾ ਸੀ 3 ਲੱਖ ਦਾ 4 ਲੱਖ ਦਾ ਨਸਖਾ ਨਹਿਗਾ ਜੀ ਸਾਰੇ ਕੱਗ ਲੱਗਣ ਦਾ ਮਾਮਲਾ ਸਾਹਮਣੇ ਆ ਕੀ ਹੈ ਜੀ ਸਾਰਾ ਇਹ ਬਲਰਾਮ ਚੌਧਰੀ ਨੇ ਜਿਹੜੇ ਹਾਤਿਆਂ ਦੇ ਠੇਕੇਦਾਰ ਨੇ ਉਹਨਾਂ ਦੇ ਉੱਤੇ ਨੌਕਰ ਰਹਿੰਦੇ ਸੀਗੇ ਅੱਜ ਉਹ ਆਪਣੇ ਕੰਮ ਤੇ ਗਏ ਹੋਏ ਸੀਗੇ ਹਾਤਿਆਂ ਦੇ ਵਿੱਚ ਤੇ ਅੱਜ ਤੇ ਅੱਗ ਲੱਗੀ ਰਾਗੀਰਾਂ ਨੇ ਦੱਸਿਆ ਵੀ ਉੱਥੇ ਕੋਈ ਧੂਆ ਨਿਕਲ ਰਿਹਾ ਮੌਕੇ ਤੇ ਸਾਡੀ 112 ਨੰਬਰ ਜਿਹੜੀ ਸੀ ਗੱਡੀ ਉਹ ਪਹੁੰਚ ਗਈ ਫਾਇਰ ਬਿਡ ਪਹੁੰਚ ਗਿਆ ਸੀ ਪਹੁੰਚ ਗਏ ਆ ਤੇ ਪਹੁੰਚ ਕੇ ਕਾਫੀ ਮੁਸ਼ਕਲ ਤੋਂ ਬਾਅਦ ਜਿਹੜੀ ਅੱਗ ਤੇ ਕਾਬੂ ਪਾ ਲਿਆ ਸਰ ਕਿੰਨਾ ਕ ਨੁਕਸਾਨ ਹੋਇਆ ਲੱਗਦਾ ਤੇ ਕਿੰਨੇ ਕ ਟਾਈਮ ਚ ਅੱਗ ਨੂੰ ਕਾਬੂ ਪਾਇਆ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਲੱਗਦਾ ਅੰਦਰ ਫਰਨੀਚਰ ਪਿਆ ਸੀ ਇਹਨਾਂ ਦਾ ਹੱਥਿਆਲਾ ਤੇ ਹੋਰ ਸਮਾਨ ਜੋ ਇਹਨਾਂ ਦੀਆਂ ਫਰਿੱਜਾਂ ਪਈਆਂ ਸੀਗੀਆਂ ਇਹਨਾਂ ਦੇ ਜਿਹੜੇ ਇੱਥੇ ਬੰਦੇ ਰਹਿੰਦੇ ਸੀ ਨੌਕਰ ਉਹਨਾਂ ਦਾ ਜਿਹੜਾ ਸਮਾਨ ਸੀਗਾ ਬੈੱਡ ਵਗੈਰਾ ਉਹਨਾਂ ਦੇ ਸੀਗੇ ਕਾਫੀ ਨੁਕਸਾਨ ਹੋਇਆ ਤੇ ਕਰੀਬ ਇੱਕ ਘੰਟੇ ਦੇ ਵਿੱਚ ਇਹਨੂੰ ਅੱਗ ਤੇ ਕਾਬੂ ਪਾਇਆ ਤੇ ਅੱਗ ਲੱਗਣ ਦਾ ਕਾਰਨ ਸਰ ਕੀ ਅੱਗ ਲੱਗਣ ਦਾ ਕਾਰਨ ਇਹ ਜਿਹੜਾ ਹੈਗਾ ਜਿਆਦਾ ਗਰਮਾਇਸ਼ ਅੰਦਰ ਹੋ ਜਾਣਾ ਤੇ ਬਿਜਲੀ ਦੇ ਸਰਕਟ ਕਰਕੇ ਹੋਇਆ ਹੈਗਾ ਤੇ ਬਿਜਲੀ ਦੇ ਕਰਮਚਾਰੀ ਵੀ ਆ ਗਏ ਸੀ ਉਹਨਾਂ ਨੇ ਇਹ ਸਾਰਾ ਦੇਖ ਲਿਆ ਸਰ ਕੋਈ ਜਾਨੀ ਨੁਕਸਾਨ ਨਹੀਂ ਜਾਣੇ ਨੁਕਸਾਨ ਨਹੀਂ ਹੋਇਆ ਕੋਈ ਵਿਚਾਰ ਹੈ ਗਿਆ ਸਾਰਾ ਪਰਮਾਤਮਾ ਨੁਕਸਾਨ ਕਿੰਨਾ ਹੋਇਆ ਹੋਊਗਾ ਜਿਹੜਾ ਮਟੀਰੀਅਲ ਤਾਂ ਕਾਫੀ ਪਿਆ ਸੀ ਇਹਨਾਂ ਦਾ ਸਮਾਨ ਕਾਫੀ ਸੀ ਉਹ ਤਾਂ ਇਹ ਐਸੈਸਰ ਦਾ ਦੱਸ ਸਕਦੇ ਨੇ ਵੀ ਕੀ ਕੀ ਸੀਗਾ ਸਭਾ ਜਾਨੀ ਕਿ ਹੁਣ ਤਾਂ ਸਮਾਨ ਕਾਫੀ ਸਾਰਾ ਸਮਾਨ ਜਲ ਚੁਕਿਆ ਹੈ ਜੀ ਹਾਂਜੀ ਕੀ ਨਾਮ ਥੋੜਾ ਮੇਰਾ ਨਾਮ ਬਲਰਾਮ ਹੈ ਜੀ ਬਲਰਾਮ ਜੀ ਇਹ ਜਗਾ ਥੋੜੀ ਸੀ ਹਾਂਜੀ ਇਹ ਜਗਾ ਜੀ ਇਹ ਹੈ ਠੇਕੇਦਾਰਾਂ ਦੀ ਜਗਾ ਜੀ ਜਾਨੀ ਕਿ ਆਪਣੇ ਕੋਲ ਸੰਭਾਲੀ ਹੋਈ ਸੀ ਉਹਦਾ ਤੇ ਕੀ ਹੋਇਆ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ ਕਰਕੇ ਅੱਗ ਲੱਗ ਗਈ। ਤੇ ਕਿੰਨਾ ਨੁਕਸਾਨ ਹੋਇਆ ਨੁਕਸਾਨ ਜੀ ਉਹਦੇ ਡੀ ਫ੍ਰੀਜ਼ਰ ਪਿਆ ਸੀ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਮੁੰਜੇ ਬਿਸਤਰੇ ਸੀਗੇ ਹੈਗਾ ਸੀ 3 ਲੱਖ ਦਾ 4 ਲੱਖ ਦਾ ਨੁਕਸਾਨ ਹੈਗਾ ਜੀ। ਜੀ ਗੱਲ ਕਰੀਏ ਇਹ ਚ ਹਾਤਾ ਸੀ ਕੀ ਹੈ ਕੀ ਇਹ? ਨਹੀਂ ਜੀ ਹਾਤਾ ਨਹੀਂ ਸੀਗਾ ਜੀ। ਔਰ ਇਹਨਾਂ ਜਿਵੇਂ ਆਪਣੇ ਕੋਲੇ ਹਾਤੇ ਨੇ ਇੱਥੇ ਬਾਈਪਾਸ ਦੇ ਉੱਤੇ ਤੇ ਉੱਥੇ ਜਿਵੇਂ ਰਾਤ ਨੂੰ ਡੇਵਰ ਕੰਮ ਖਤਮ ਕਰਕੇ ਆ ਕੇ ਉਹਰੇ ਬੰਦੇ ਸੌਂਦੇ ਸੀਗੇ ਜੀ। ਇਕ ਇਕਤਜ਼ਾਮ ਦੀ ਤਰ੍ਹਾਂ ਬੱਗਡਾਉਣ ਦੀ ਤਰ੍ਹਾਂ ਬੱਗ ਅੰਦਰ ਫਰਨੀਚਰ ਵਗੈਰਾ ਤਾਂ ਬਹੁਤ ਪਿਆ ਸੀਗਾ ਹਾਂਜੀ ਫਰਨੀਚਰ ਸਾਰਾ ਨਵਾਂ ਲਿਆ ਕੇ ਰੱਖਿਆ ਸੀ ਜੀ ਪਰਲੇ ਪਾਸੇ ਹੱਦ ਤੱਕ ਪੁੱਲ ਰੇ ਸੀ ਨਾ ਬਾਈਪਾਸ ਦੇ ਉੱਤੇ ਉਹਦਾ ਫਰਨੀਚਰ ਲਿਆ ਕੇ ਰੱਖਿਆ ਹੋਇਆ ਸੀ ਅੱਗ ਲੱਗਣ ਦਾ ਕਾਰਨ ਤੇ ਬਿਜਲੀ ਦਾ ਸ਼ਾਰਟ ਸਰਕਟ ਆ ਜੀ ਉਹਦੇ ਕਰਕੇ ਹੋਇਆ ਹਾਂਜੀ ਕੀ ਨਾਮ ਆ ਛੋਟਾ ਮੇਰਾ ਨੀਰੇਵਰ ਮਾਈ ਫਾਇਰਮੈਨ ਸਮਰਾਲਾ ਕਰ ਰਗੇ ਹਟ ਤੋਂ ਤੇ ਕੀ ਹੋਇਆ ਘਟਨਾ ਕਿੱਥੇ ਆ ਇਹ ਇਹ ਬਾਈਪਾਸ ਤੇ ਚੈਲਾ ਵਾਲਾ ਪੁਲ ਚੜਨ ਤੋਂ ਪਹਿਲਾਂ ਹੀ ਹੱਤ ਆਈ ਸੀ ਇੱਕ ਉੱਥੇ ਸਾਨੂੰ ਸੂਚਨਾ ਮਿਲੀ ਸੀ ਦੋ ਰਾਹ ਕੀਦਾਂ ਨੇ ਫੋਨ ਕੀਤਾ ਵੀ ਇੱਥੇ ਅੱਗ ਧੋਆ ਨਿਕਲਦਾ ਵੀ ਤੁਰੰਤ ਪਹੁੰਚੋ ਤੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਵੱਧ ਚੁੱਕੀ ਸੀਗੀ ਤੇ ਸਾਨੂੰ 1 ਘੰਟਾ ਲੱਗ ਗਿਆ ਇਹਨੂੰ ਅੱਗ ਤੇ ਕਾਬੂ ਪਾਉਣ ਨੂੰ ਤਿੰਨ ਗੱਡੀਆਂ ਸਾਡੀਆਂ ਅੱਗ ਤੇ ਇੱਥੇ ਕਾਬੂ ਪਾਉਣ ਤੇ ਲੱਗੀਆਂ ਜੀ ਟੋਟਲ ਇਹ ਹੈ ਕੀ ਚੀਜ਼ ਹੈ ਹੱਤਾ ਹੈ ਹਾਂਜੀ ਹੱਤੇ ਟਾਈਪ ਹੀ ਆ ਇੱਕ ਤਰ੍ਹਾਂ ਦਾ ਹੁਣ ਮਾਲਕ ਬੰਦ ਬੰਦੇ ਸੀਗਾ ਇਹ ਕਿਹੇ ਕਹਿੰਦੇ ਸਮਾਨ ਤਾਂ ਕਾਫੀ ਪਹਿਲਾਂ ਹਾਂਜੀ ਹਾਂਜੀ ਬੰਦ ਸੀ ਅੰਦਰ ਸਮਾਨ ਪਿਆ ਖਾਸ ਅਸੀਂ ਅੰਦਰ ਵੀ ਸੀਗੀ ਜੀ ਸਿਲੰਡਰ ਆਹ ਸ਼ਟਰ ਪਾੜਿਆ ਅਸੀਂ ਆਕੇ ਅੰਦਰ ਉਸ ਸਿਲੰਡਰ ਵੀ ਕੱਢਿਆ ਜੀ ਖਾਲੀ ਸਿਲੰਡਰ ਪਿਆ ਪਰਲੇ ਪਾਸੇ ਕਿੰਨੀਆਂ ਗੱਡੀਆਂ ਲੱਗੀਆਂ ਰੋਗੀ ਤਿੰਨ ਗੱਡੀਆਂ ਲੱਗੀਆਂ ਸੀ ਸਾਡੀਆਂ ਕਿੰਨੇ ਕ ਬਜੇ ਦੀ ਘਟਨਾ ਘਟਨਾ ਦਾ ਕਾਰਨ ਕੀ ਬਣਿਆ ਇਹ ਤਾਂ ਜੀ ਹੁਣ ਕਾਰਨ ਤਾਂ ਦੇਖ ਕੇ ਪਤਾ ਲੱਗੂ ਛੋੜ ਸਰ ਘਟੇ ਲੱਗ ਰਿਹਾ ਤੇ ਸਾਨੂੰ ਤਕਰੀਬਨ 1:25 ਮਿੰਟ ਦੇ ਜਿਹੜੇ ਤੇਰੇ ਫੋਨ ਆਇਆ 1:25 ਮਿੰਟ ਅਗ ਕਾਫੀ ਜ਼ਿਆਦਾ ਸੀ ਹਾਂਜੀ ਹਾਂਜੀ ਅੰਦਰ ਜਾਣ ਨੂੰ ਰਾਹ ਵੀ ਕੋਈ ਹੈ ਨਹੀਂ ਅੰਦਰ ਜਾਣ ਨੂੰ ਰਾਹ ਨਹੀਂ ਸੀ ਕੋਈ ਤਾਂ ਅਸੀਂ ਸ਼ਟਰ ਪਟਿਆ ਤੇ ਸ਼ਟਰ ਪਾੜ ਕੇ ਫੇਰ ਅੰਦਰ ਅੰਦਰ ਬੜੇ ਅਸੀਂ ਅੱਗ ਤੇ ਕਾਬੂ ਪਾਇਆ